ਤਨੂੰ ਕੋਈ ਨਾਈ ਨਹੀਂ ਤੇ ਆ ਨਾਈ ਕੋਲ ਨਾਲ ਅੰਦਰ ਜਾ ਕੇ ਬਾਲ ਜਾਣਕਾਰੀ ਦੇਵੇ। ਤੂੰ ਟਾਂਗ ਫੇਰੀ ਫੇ ਟਾਂਗ ਜਾਣਕਾਰੀ ਆ ਜੂ। ਪਾਣੀ ਤੁਸੀਂ ਪੀਂਦੇ ਨਹੀਂ। ਕਿੰਨੇ ਹਨ? ਤੈਨੂੰ ਮੈਂ ਬਾਲ ਪਾ ਪਾਵਾਂ ਪਾਣੀ ਪੀਲੇਗਾ। ਫੇਰ ਤੈਨੂੰ ਮੈਂ 11 ਤਾਰਿਕਾ ਨਾਲ ਗਲਤੀ ਉਹਦੀ ਬਾਲ ਖਾਏਗਾ ਤੂੰ ਪਾਣੀ ਪੀਏਗਾ। ਆਰਾ ਬਟਨ ਨਹੀਂ ਬਣਾ ਦੇ। ਹੈ? ਆਹਦੇ ਸਾਹਮਣੇ ਆ ਪਿਆ ਬਾਲ। ਉਹ ਪੈਸੇ ਤੇ ਬਾਲ ਵਿੱਚ ਪਾਣੀ ਦਾ ਦੇਖ ਰਾ। ਤੂੰ ਇਹੀ ਜਗ੍ਹਾ ਤੇ ਆਈਏ ਲੋਕਾਂ ਆਹ ਪਾਣੀ ਪੀਂਦੇ ਆ ਤੁਹਾਨੂੰ ਇਹ ਪਤਾ ਵਾਟਰ ਪਾਸਾ ਚ ਪਾਣੀ ਜਾਂਦਾ। ਉੱਥੇ ਖੜੇ ਹੋ ਤੂੰ। ਖੜੇ ਜਾ ਬਟੋਲ ਜਾ। ਅਦੇ ਪੈੰਨਿਆ ਬਾਲ ਦੇਖੋ ਲੋਕੋ ਆ ਇੰਨੀਆਂ ਦੁਨੀਆ ਲੰਗੀ ਜਾਂਦੀ ਆ ਅੱਖਾਂ ਮੀਚ ਕੇ ਬੁਰਾ ਘੋੜ ਪਾਣ ਦੀਆਂ ਖਾਂ ਦੁਨੀਆ ਲੰਗੀ ਜਾਂਦੀ ਇਹਨੂੰ ਕੋਈ ਪ੍ਰਭਾ ਨਹੀਂ ਵੀ ਆ ਪਾਣੀ ਉਹ ਹੀ ਦਾਹ ਪਿੰਡਾਂ ਵਾਲੇ ਪੀਂਦੇ ਆ ਜਾ ਬਾਲ ਦੇਖੋ ਮੈਨੂੰ ਪਤਾ ਵੀ ਨਹੀਂ ਇਹਦੇ ਬਾਲ ਚ ਸੁੱਕੇ ਨੇ ਲੋਕਾਂ ਆ ਪਾਣੀ ਪੀਂਦੇ ਹੈਂ ਹੈਂ ਫਟੋ ਲੈਣੇ ਸਾਡੇ ਸਿਖਾਰਾ ਬੱਤੀ ਆ ਗਿਆ ਹੈਂ ਆ ਸਾਫ਼ ਕਰ ਰਹੇ ਹਾਂ ਆ ਕਿੰਨੇ ਬਾਲ ਪਿਆ ਦੇ ਆ ਆਜ਼ਾਦ ਕੀਤਾ ਪਾਣੀ ਚ ਗਏ ਬਾਲ ਹਾਂ ਤੁਮ ਇਹ ਜਗ੍ਹਾ ਤੇ ਆਈਏ ਲੋਕ ਆਹ ਪਾਣੀ ਪੀਂਦੇ ਆ ਤੁਹਾਨੂੰ ਇਹਦਾ ਵਾਟਰ ਪਾਸਾ ਚ ਪਾਣੀ ਜਾਂਦਾ ਦੋ ਜਵਾਬ ਦੱਸੋ ਹਾਂ ਗਲਤੀ ਹੁੰਦੀ ਹੈ ਹਾਂ ਕੰਨੀ ਮੈਂ ਯਾਰ ਕਹਾਂ ਗਲਤੀ ਉਹ ਕਿ ਬਾਲ ਖਾਏਗਾ ਤੂੰ ਪਾਣੀ ਪੀਏਗਾ ਸਾਰਾ ਬੱਤਾਂ ਨਹੀਂ ਬਣਾ ਦੇ ਹਾਂ ਸਾਰਾ ਬੱਤਾਂ ਆਦਰੇ ਸਾਹਮਣੇ ਆਪਿਆ ਬਾਲ ਉਹ ਪੈਸੇ ਤੇ ਬਾਲ ਵਿੱਚ ਪਾਣੀ ਦਾ ਦੇਖ ਲਾ ਆ ਦੇਖ ਲਾ ਇਹ ਮੈਂ ਆਪਦਾ ਵੀ ਇਹਦਾ ਬਾਲ ਆ ਆ ਵਿੱਚੀ ਬਰੇਡ ਆ ਵਿੱਚੀ ਪਾਣੀ ਗੰਦ ਮੰਦ ਵਿੱਚੀ ਬਾਲ ਤੁਸੀਂ ਪਾਣੀ ਦੇ ਪਾਈ ਨੇ ਸਵੇਤ ਦੇ ਰਹਿਣ ਇਹਨੂੰ ਐ ਪਤਾ ਵੀ ਜਿਹੜਾ ਬਾਲ ਜੇ ਬੰਦੇ ਦੇ ਅੰਦਰ ਨਾ ਗਿਆ ਇੱਕ ਵਾਰੀ ਤੇ ਗਲਦਾ ਨਹੀਂ ਨੂੰ ਕੋਈ ਨਾਈ ਨੂੰ ਹੀ ਨਹੀਂ ਕਹ ਆ ਨਾਈ ਕੋਲ ਮਨਾ ਲੈਂਦੇ ਜਾ ਕੇ ਬਾਲ ਇਹ ਸਾਡੇ ਉਹ ਤਾਂ ਜਾਣਕਾਰੀ ਨਹੀਂ ਜਣ ਜਾਣਕਾਰੀ ਕਿ ਉਹ टांग फेਰੀ ਫਿਰ टांग ਜਾਣਕਾਰੀ ਆ ਜੂ ਪੰਜ ਤੁਸੀਂ ਪੀਂਦੇ ਨਹੀਂ ਪੀਨੇ ਨਾ ਤੈਨੂੰ ਮੈਂ ਬਾਲ ਪਾ ਪਾਵਾਂ ਪਾਣੀ ਪੀ ਲੈਗਾ ਫੇਰ ਉੱਲਸ ਓਏ ਉੱਲਸ ਚਲੋ ਉੱਠ ਗੜਿਓ ਤੂੰ ਉੱਠ ਜਾ ਬਟੋਲ ਜਾ ਅਰੇ ਪਾ ਇੰਨੀਆਂ ਬਾਲ ਦੇਖੋ ਲੋਕੋ ਆ ਇੰਨੀਆਂ ਦੁਨੀਆ ਨੰਗੀ ਜਾਂਦੀ ਆ ਅੱਖਾਂ ਮੀਚ ਕੇ ਦੁਆ ਕੋਕਰ ਪਾਣੀਆਂ ਆਂਦੀਆਂ ਖਾਂ ਦੁਨੀਆ ਲੰਗੀ ਜਾਂਦੀ ਇਹਨਾਂ ਨੂੰ ਕੋਈ ਪ੍ਰਵਾਹ ਨਹੀਂ ਵੀ ਆ ਪਾਣੀ ਉਸੇ ਗਾਹ ਪਿੰਡ ਵਾਲੇ ਪੀਣੇ ਆ ਜਾਂ ਬਾਲ ਦੇਖੋ ਆ ਸਾਰੇ ਚੱਕ ਕੇ ਪਾਣੀ ਸੁੱਕਣੇ ਇਹਨਾਂ ਨੇ ਗੰਦ ਅੱਖਾਂ ਸਾਹਮਣੇ ਖਾਈ ਜਾਂਦੇ ਨੂੰ ਪੀ ਜਾਂਦੇ ਤਾਂ ਵੀ ਸਾਨੂੰ ਅਕਲ ਨਹੀਂ ਆਉਂਦੀ ਯਾਰ ਮાળા ਮાળા ਖੜ ਕੇ ਰੋਗ ਨਹੀਂ ਸਕਦੇ ਅਸੀਂ ਇਹ ਦੇਖ ਕੇ ਰੁਕਿਆ ਅਸੀਂ ਮੁਕਸਰ ਜ਼ਿਲ੍ਹੇ 'ਚ ਖੜੇ ਆ ਆ ਦੁਨੀਆ ਕੋਲ ਦੀ ਲੰਗੀ ਜਾਂਦੀ ਆ ਚਾਹੇ ਕੋਈ ਪਾਣੀ 'ਚ ਕੋਈ ਕੱਟਾ ਸਿੱਟੀ ਜਾਂਦਾ ਕੋਈ ਬੱਛਾ ਸਿੱਟੀ ਜਾਂਦਾ ਕੋਈ ਜੇਰ ਪੈ ਗਈ ਉਹ ਸਿੱਟੀ ਜਾਂਦਾ ਮੁੱਤੀ ਜਾਂਦਾ ਕੋਈ ਗੋਹਾ ਛਿੱਟੀ ਜਾਂਦਾ ਗੰਦ ਪਾਣੀ ਚੋ ਪਾਣੀ ਹੀ ਪੀਣੇ ਆ। ਲੈ ਉੱਟ ਜੇ ਸੋ ਨਾਈਕੋਲ ਮਨਾਉ ਜਾ ਕੇ ਬਾੜ। ਹਣ ਬਾੜ ਸੂਏ ਨਹਿਰਾਂ ਦੇ ਬਾੜ ਬਚੂ ਨਹੀਂ ਰੇ ਆ। ਤੇ ਵੀਰੇ ਪਾਣੀ ਲਈ ਲੋਕ ਨਹੀਂ ਸਾਰੇ ਕੋਲੇ ਖੜੇ।